ਬੇਸਿਕਲੀ ਸਾਡੇ ਕੋਲ FIR number 81 dated 12/7 under section 109, 140, 303, 308, 310 BNS ਅਤੇ 2554 59 ਥਾਣਾ IT city ਦੇ ਵਿੱਚ ਦਰਜ ਹੋਇਆ ਸੀ, ਜਿਹਦੇ ਤੇ ਅਸੀਂ ਆਪਣੇ ਇਹਦੇ ਵਿੱਚ ਜਿਹੜਾ ਮਦਈ ਮੁਕੱਦਮਾ ਹੈ, ਉਹਨੂੰ ਬੜੀ ਉਹਨਾਂ ਨੇ ਗੱਡੀ ਜ਼ੀਰਕਪੁਰ ਤੋਂ ਇਨਡਰਾਈਵ ਐਪ ਥਾਣੀ ਬੁੱਕ ਕਰਾਈ ਤੇ ਇਹ ਦੋਵੇਂ ਜਿਹੜਾ ਧਰਮਿੰਦਰ ਤੇ ਸਨੀ ਉਰਫ ਕਾਲਾ ਜਿਹੜਾ ਲੱਕੀ, ਉਹਨਾਂ ਨੇ ਫਿਰੋਜ਼ਪੁਰ ਦਾ ਤੇ ਧਰਮਿੰਦਰ ਜਿਹੜਾ ਹੈਗਾ ਕਪੂਰਥਲੇ ਦਾ। ਇਹ ਦੋਵਾਂ ਨੇ ਉਹਨੂੰ ਜਦੋਂ IT city ਦੇ ਏਰੀਏ ਦੇ ਵਿੱਚ ਆਏ ਏਅਰਪੋਰਟ ਰੋਡ ਤੇ, ਤੇ ਉਦੋਂ ਬੜੀ ਬੇਰਹਿਮੀ ਨਾਲ ਇੱਕ ਨੇ ਚਾਕੂ ਮਾਰਿਆ ਕਾਲੇ ਨੇ, ਤੇ ਦੂਸਰੇ ਦੇ ਜਿੱਦਾਂ 302 ਦਾ ਮੁਕੱਦਮਾ ਪਹਿਲਾਂ ਉਹਦਾ ਪੀਓ ਹੈ ਡੇਹਲੋਂ ਥਾਣੇ ਦਾ, ਤੇ ਉਹਨੂੰ ਉਹ ਬਾਰ-ਬਾਰ ਉਤਸ਼ਾਹ ਕਰ ਰਿਹਾ ਸੀ ਵੀ ਤੂੰ ਇਹਦੇ ਤੇ ਗੋਲੀ ਚਲਾ, ਜਿੱਦਾਂ ਕੋਈ ਪਿਸਟਲ ਵੀ ਸੀ ਉਦੋਂ। ਤੇ ਉਦੋਂ ਅੱਜ ਅਸੀਂ ਇੱਥੇ ਜਦੋਂ ਪੁਲਿਸ ਪਾਰਟੀ ਸਿਮਰ ਸ਼ੇਰਗਿੱਲ ਸਾਡਾ SHO IT city ਉਧਰੋਂ ਲੈ ਕੇ ਆ ਰਹੇ ਸੀਗੇ, ਵੈਸੇ ਗਸ਼ਤ ਕਰਦੇ ਆ ਰਹੇ ਸੀਗੇ, ਤੇ ਅੱਗੋਂ ਪੁਲਿਸ ਪਾਰਟੀ ਨੂੰ ਵੇਖ ਕੇ ਉਹਨਾਂ ਨੇ ਯਕਦਮ ਭਜਾ ਲਿਆ ਮੋਟਰਸਾਈਕਲ ਜਦੋਂ ਹੱਥ ਰੁਕਣ ਦਾ ਇਸ਼ਾਰਾ ਕੀਤਾ। ਤੇ ਜਿਉਂ ਹੀ ਕੱਟ ਦੇ ਇੱਧਰ ਨੂੰ ਅੱਗੇ ਆ ਵੇਖੋ ਤੁਸੀਂ ਪੱਥਰ ਪਏ ਹੈ, ਉਹ ਪੱਥਰਾਂ 'ਚ ਵੱਜ ਕੇ ਬੁਲਟ ਮੋਟਰਸਾਈਕਲ ਤੇ ਡਿੱਗ ਪਏ ਤੇ ਜਿਨ੍ਹਾਂ ਦੇ ਕੁਛ ਸੱਟਾਂ ਲੱਗੀਆਂ, ਜਿਨ੍ਹਾਂ ਨੂੰ ਜਦੋਂ ਅਰੈਸਟ ਕੀਤਾ ਉਹਨਾਂ ਤੇ ਦੋ ਪਿਸਟਲ 32 ਬੋਰ ਦੇ, ਜਿਨ੍ਹਾਂ ਵਿੱਚ ਦੋ ਦੋ ਰੌਂਦ ਸੀਗੇ।
ਤਾਂ ਪੁਲਿਸ ਤੇ ਵੀ ਗੋਲੀ ਚਲਾਈ ਉਹਨਾਂ ਨੇ?
ਨਹੀਂ, ਕੋਈ ਫਾਇਰ ਕੋਈ ਨਹੀਂ ਹੋਇਆ, ਪਰ ਪੁਲਿਸ ਪਾਰਟੀ ਨੂੰ ਵੇਖ ਕੇ ਭੱਜੇ ਤੇ ਉਹ ਜਦੋਂ ਇੱਥੇ ਆ ਕੇ ਮੋੜ ਤੇ ਸਲਿੱਪ ਹੋ ਗਏ, ਜਿਹਦੇ ਨਾਲ ਫਿਰ ਉਹਨਾਂ ਨੂੰ ਅਰੈਸਟ ਕਰਕੇ ਹੁਣ ਅਸੀਂ 108 ਦੇ ਲੈ ਕੇ ਉਹਦੇ ਨੂੰ ਫਸਟ ਏਡ ਦਿਵਾਉਣ ਲਈ ਸਿਵਲ ਹਸਪਤਾਲ।
ਕਿੱਥੇ ਲੱਗੀਆਂ ਸੱਟਾਂ ਜੀ ਉਹਨਾਂ ਨੂੰ?
ਇਹਦੇ ਖੱਬੇ ਪਾਸੇ ਲੱਗੀਆਂ।
ਠੀਕ ਠੀਕ।
ਇਹ ਇੱਕ ਕਰੇਟਾ ਗੱਡੀ ਸੀ, 81 ਨੰਬਰ FIR ਉਹਦੇ ਚ।
ਇਹ ਜਿਹੜੀ ਜੀਰਕਪੁਰ ਵਾਲੀ ਆ।
ਅੱਛਾ, ਜਿਹੜੀ, ਹਾਂਜੀ।
ਕੋਈ ਵਾਰਦਾਤ ਵੀ ਕੀਤੀ ਉਸ ਤੇ ਇਹਨਾਂ ਨੇ?
ਇਹਦੀ ਤੁਹਾਨੂੰ ਡਿਟੇਲਿੰਗ ਅਸੀਂ, ਹਾਂਜੀ, ਇਹ ਜਿਹੜੀ ਜਿਹਦੇ ਤੇ ਸੀ ਉਹਦੇ ਤੇ ਡਿਜ਼ਾਇਰ ਗੱਡੀ ਸੀ।
ਠੀਕ ਹੈ
ਬੇਸਿਕਲੀ ਸਾਡੇ ਕੋਲ FIR number 81 dated 12/7 under section 109, 140, 303, 308, 310 BNS ਅਤੇ 2554 59 ਥਾਣਾ IT city ਦੇ ਵਿੱਚ ਦਰਜ ਹੋਇਆ ਸੀ, ਜਿਹਦੇ ਤੇ ਅਸੀਂ ਆਪਣੇ ਇਹਦੇ ਵਿੱਚ ਜਿਹੜਾ ਮਦਈ ਮੁਕੱਦਮਾ ਹੈ, ਉਹਨੂੰ ਬੜੀ ਉਹਨਾਂ ਨੇ ਗੱਡੀ ਜ਼ੀਰਕਪੁਰ ਤੋਂ ਇਨਡਰਾਈਵ ਐਪ ਥਾਣੀ ਬੁੱਕ ਕਰਾਈ ਤੇ ਇਹ ਦੋਵੇਂ ਜਿਹੜਾ ਧਰਮਿੰਦਰ ਤੇ ਸਨੀ ਉਰਫ ਕਾਲਾ ਜਿਹੜਾ ਲੱਕੀ, ਉਹਨਾਂ ਨੇ ਫਿਰੋਜ਼ਪੁਰ ਦਾ ਤੇ ਧਰਮਿੰਦਰ ਜਿਹੜਾ ਹੈਗਾ ਕਪੂਰਥਲੇ ਦਾ। ਇਹ ਦੋਵਾਂ ਨੇ ਉਹਨੂੰ ਜਦੋਂ IT city ਦੇ ਏਰੀਏ ਦੇ ਵਿੱਚ ਆਏ ਏਅਰਪੋਰਟ ਰੋਡ ਤੇ, ਤੇ ਉਦੋਂ ਬੜੀ ਬੇਰਹਿਮੀ ਨਾਲ ਇੱਕ ਨੇ ਚਾਕੂ ਮਾਰਿਆ ਕਾਲੇ ਨੇ, ਤੇ ਦੂਸਰੇ ਦੇ ਜਿੱਦਾਂ 302 ਦਾ ਮੁਕੱਦਮਾ ਪਹਿਲਾਂ ਉਹਦਾ ਪੀਓ ਹੈ ਡੇਹਲੋਂ ਥਾਣੇ ਦਾ, ਤੇ ਉਹਨੂੰ ਉਹ ਬਾਰ-ਬਾਰ ਉਤਸ਼ਾਹ ਕਰ ਰਿਹਾ ਸੀ ਵੀ ਤੂੰ ਇਹਦੇ ਤੇ ਗੋਲੀ ਚਲਾ, ਜਿੱਦਾਂ ਕੋਈ ਪਿਸਟਲ ਵੀ ਸੀ ਉਦੋਂ।
ਤੇ ਉਹਨੂੰ ਅੱਜ ਅਸੀਂ ਇੱਥੇ ਜਦੋਂ ਪੁਲਿਸ ਪਾਰਟੀ ਸਿਮਰ ਸ਼ੇਰਗਿੱਲ, ਸਾਡਾ SHO IT city, ਉਧਰੋਂ ਲੈ ਕੇ ਆ ਰਹੇ ਸੀਗੇ, ਵੈਸੇ ਗਸ਼ਤ ਕਰਦੇ ਆ ਰਹੇ ਸੀਗੇ ਤੇ ਅੱਗੋਂ ਪੁਲਿਸ ਪਾਰਟੀ ਨੂੰ ਵੇਖ ਕੇ ਉਹਨਾਂ ਨੇ ਯਕਦਮ ਭਜਾ ਲਿਆ ਮੋਟਰਸਾਈਕਲ ਜਦੋਂ ਹੱਥ ਰੁਕਣ ਦਾ ਇਸ਼ਾਰਾ ਕੀਤਾ। ਤੇ ਜਿਉਂ ਹੀ ਕੱਟ ਦੇ ਇੱਧਰ ਨੂੰ ਅੱਗੇ ਆ ਵੇਖੋ ਤੁਸੀਂ ਪੱਥਰ ਪਏ ਹੈ, ਉਹ ਪੱਥਰਾਂ 'ਚ ਵੱਜ ਕੇ ਬੁਲਟ ਮੋਟਰਸਾਈਕਲ ਤੇ ਡਿੱਗ ਪਏ ਤੇ ਜਿਨ੍ਹਾਂ ਦੇ ਕੁਛ ਸੱਟਾਂ ਲੱਗੀਆਂ, ਜਿਨ੍ਹਾਂ ਨੂੰ ਜਦੋਂ ਅਰੈਸਟ ਕੀਤਾ ਉਹਨਾਂ ਤੇ ਦੋ ਪਿਸਟਲ 32 ਬੋਰ ਦੇ, ਜਿਨ੍ਹਾਂ ਵਿੱਚ ਦੋ ਦੋ ਰੌਂਦ ਸੀਗੇ।
ਤਾਂ ਪੁਲਿਸ ਤੇ ਵੀ ਗੋਲੀ ਚਲਾਈ ਉਹਨਾਂ ਨੇ?
ਨਹੀਂ, ਕੋਈ ਫਾਇਰ ਕੋਈ ਨਹੀਂ ਹੋਇਆ, ਪਰ ਪੁਲਿਸ ਪਾਰਟੀ ਨੂੰ ਵੇਖ ਕੇ ਭੱਜੇ ਤੇ ਉਹ ਜਦੋਂ ਇੱਥੇ ਆ ਕੇ ਮੋੜ ਤੇ ਸਲਿੱਪ ਹੋ ਗਏ, ਜਿਹਦੇ ਨਾਲ ਫਿਰ ਉਹਨਾਂ ਨੂੰ ਅਰੈਸਟ ਕਰਕੇ ਹੁਣ ਅਸੀਂ 108 ਦੇ ਲੈ ਕੇ ਉਹਦੇ ਨੂੰ ਫਸਟ ਏਡ ਦਿਵਾਉਣ ਲਈ ਸਿਵਲ ਹਸਪਤਾਲ
ਕਿੱਥੇ ਲੱਗੀਆਂ ਸੱਟਾਂ ਜੀ ਉਹਨਾਂ ਨੂੰ?
ਇਹਦੇ ਖੱਬੇ ਪਾਸੇ ਲੱਗੀਆਂ।
ਠੀਕ ਠੀਕ।
ਇਹ ਇੱਕ ਕਰੇਟਾ ਗੱਡੀ ਸੀ, 81 ਨੰਬਰ FIR ਉਹਦੇ ਚ।
ਇਹ ਜਿਹੜੀ ਜੀਰਕਪੁਰ ਵਾਲੀ ਹੈ।
ਅੱਛਾ ਜਿਹੜੀ, ਹਾਂਜੀ।
ਕੋਈ ਵਾਰਦਾਤ ਵੀ ਕੀਤੀ ਉਸ ਤੇ ਇਹਨਾਂ ਨੇ?
ਇਹਦੀ ਤੁਹਾਨੂੰ ਡਿਟੇਲਿੰਗ ਅਸੀਂ, ਹਾਂਜੀ, ਇਹ ਜਿਹੜੀ ਜਿਹਦੇ ਤੇ ਸੀ ਉਹਦੇ ਤੇ ਡਿਜ਼ਾਇਰ ਗੱਡੀ ਸੀ।